ਭਾਈ ਬਲਵਿੰਦਰ ਸਿੰਘ ਜਟਾਣੇ ਨੇ ਸਿੱਕਰੀ ਨੂੰ ਸੋਧਾ ਲਾਇਆ। ਚਾਰੇ ਬੱਬਰ ਸ਼ੇਰ ਬੁਲਟ ਮੋਟਰਸਾਈਕਲ ਤੋਂ ਜਦੋਂ ਵਾਪਸ ਆਉਂਦੇ ਨੇ, ਬਲਵਿੰਦਰ ਸਿੰਘ ਜਟਾਣੇ ਦੇ ਨਾਮ ਰੱਖਿਆ ਗਿਆ ਇੱਕੀ ਲੱਖ ਕਿ ਜਿਹੜਾ ਵੀ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਵੇਖਦਾ ਹੈ ਤੇ ਸਾਨੂੰ ਖਬਰ ਕੀਤੀ ਜਾਵੇ। ਪਰ ਮੈਂ ਇੱਥੇ ਦੱਸਦਾ, ਸਮਾਂ ਵੀ ਥੋੜਾ ਹੈ, ਹਰੇਕ ਪਿੰਡ ਦੇ ਵਿੱਚ ਇੱਕ ਇੱਕ ਟਾਊਟ ਹੁੰਦਾ ਹੈ ਕਿ ਪੁਲਿਸ ਨੂੰ ਖਬਰ ਜਾ ਕੇ ਦੇਣੀ ਹੈ। ਇਹ ਸੱਚ ਹੈ। ਸੰਗਤ ਜੀ, ਕਹਿੰਦੇ ਉਹ ਤੋਂ ਬਾਅਦ ਜਿਹੜੇ ਇੰਸਪੈਕਟਰ ਦੀ ਬਦਲੀ ਹੋਈ, ਉਹ ਤੋਂ ਬਾਅਦ ਜਿਹੜਾ ਇੰਸਪੈਕਟਰ ਆਇਆ ਜਿਹਦਾ ਨਾਮ ਸੀ ਸੁਮੇਧ ਸੈਣੀ, ਉਹਨੂੰ ਪਤਾ ਲੱਗਿਆ ਕਿ ਬੜਾ ਨਾਂ ਚੱਲ ਰਿਹਾ ਜਟਾਣੇ ਦਾ, ਤੁਹਾਡੇ ਹੱਥ 'ਚ ਕਹਿੰਦਾ ਹਜੇ ਤੱਕ ਜਟਾਣਾ ਕਾਬੂ ਨਹੀਂ ਆਇਆ। ਉਹ ਕਹਿੰਦੇ ਸਰ ਅਸੀਂ ਇਨਾਮ ਰੱਖ ਦਿੱਤਾ ਇੱਕੀ ਲੱਖ, ਕੋਈ ਨਾ ਕੋਈ ਟਾਊਟ ਸਾਡੇ ਤੱਕ ਖਬਰ ਤਾਂ ਪਹੁੰਚਾਏਗਾ ਹੀ। ਸੁਮੇਧ ਸੈਣੀ ਕਹਿੰਦੇ ਇੱਕ ਵਾਰੀ ਆਪਣੀ ਜੀਪ ਤੇ ਜਾ ਰਿਹਾ, ਜੀਪ ਤੇ ਜਾਂਦੇ ਜਾਂਦੇ ਉਹਦਾ ਐਕਸੀਡੈਂਟ ਹੋ ਗਿਆ। ਉਹਦੇ ਨਾਲ ਦਾ ਜਿਹੜਾ ਬੰਦਾ ਸੀ ਗਨਮੈਨ, ਉਹ ਵੀ ਮਾਰਿਆ ਗਿਆ। ਸੁਮੇਧ ਸੈਣੀ ਨੂੰ ਪੂਰਾ ਸ਼ੱਕ ਸੀ ਕਿ ਜਿਹੜਾ ਐਕਸੀਡੈਂਟ ਹੋਇਆ, ਮੇਰੇ ਤੇ ਵਾਰ ਹੋਇਆ, ਇਹ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਕਰਾਇਆ। ਹੁਣ ਮੈਂ